ਰਵਾਨੀ ਨੂੰ ਵੀ ਯਾਦ ਕਰਦਾ ਜੀ, ਜਿਨ੍ਹਾਂ ਨੇ ਸਾਹਿਬ ਕਾਂਸ਼ੀ ਰਾਮ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਭਗਵਾਨ ਵਾਲਮੀਕ ਜੀ ਦੀ ਸੋਚ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਸੋਚ ਨੂੰ ਇੱਕ ਲੜੀ ਦੇ ਵਿੱਚ ਪਰੋਣ ਦਾ ਯਤਨ ਕੀਤਾ। ਕੌਮਾਂ ਉਹੋ ਹੀ ਅਣਖ ਦੀ ਜ਼ਿੰਦਗੀ ਜਿਉਂਦੀਆਂ ਜਿਹੜੀਆਂ ਜਿੱਥੇ ਵੀ ਇਕੱਠੇ ਹੋਣ ਦਾ ਮੌਕਾ ਮਿਲੇ, ਚਾਹੇ ਉਹ ਮੌਕਾ ਧਾਰਮਿਕ ਹੋਵੇ, ਚਾਹੇ ਉਹ ਮੌਕਾ ਪਰਿਵਾਰਕ ਹੋਵੇ, ਸਮਾਜਿਕ ਹੋਵੇ, ਤੇ ਉਹ ਉੱਥੇ ਆਪਣੇ ਸਾਹਮਣੇ ਪੇਸ਼ ਚੁਣੌਤੀਆਂ ਤੇ ਵਿਚਾਰਾਂ ਕਰਨ ਔਰ ਉਹਨਾਂ ਵਿਚਾਰਾਂ ਦਾ ਹੱਲ ਲੱਭਣ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਕਿਹਾ ਸੀ ਕਿ ਮੇਰੀ ਲੜਾਈ ਰੋਟੀ ਦੇ ਚੰਦ ਟੁਕੜਿਆਂ ਦੀ ਨਹੀਂ ਹੈ, ਮੇਰੀ ਲੜਾਈ ਸਮਾਜ ਨੂੰ ਅਣਖ ਦੀ ਜ਼ਿੰਦਗੀ ਦੇਣ ਦੀ ਹੈ। ਸਮਾਜ ਅਣਖ ਦੀ ਜ਼ਿੰਦਗੀ ਜੀਵੇ, ਸਵੈਮਾਨ ਦੀ ਜ਼ਿੰਦਗੀ ਜੀਵੇ, ਆਤਮ ਨਿਰਭਰਤਾ ਔਰ ਬਰਾਬਰੀ ਦੀ ਜ਼ਿੰਦਗੀ ਜੀਵੇ। ਐਸਾ ਮਾਹੌਲ ਬਣਾਉਣ ਦੇ ਲਈ ਸੰਤ ਮਹਾਰਾਜ ਪੂਰਨਨਾਥ ਜੀ ਔਰ ਸਾਹਿਬ ਕਾਂਸ਼ੀ ਰਾਮ ਜੀ, ਉਹਨਾਂ ਨੇ ਸਾਂਝੇ ਯਤਨ ਕੀਤੇ। ਸੰਗਤ ਨੂੰ ਸੁਨੇਹਾ ਦਿੱਤਾ ਉਹਨਾਂ ਨੇ ਕਿ ਜਦੋਂ ਅਸੀਂ ਧਾਰਮਿਕ ਤੌਰ ਤੇ ਇਕੱਠੇ ਹੁੰਦੇ ਆ ਤਾਂ ਸਾਡੇ ਅੰਦਰ ਰਾਜਨੀਤਿਕ ਚੇਤਨਾ ਦਾ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਰਾਜਨੀਤਿਕ ਚੇਤਨਾ ਤੋਂ ਬਿਨਾਂ ਅਸੀਂ ਆਪਣੇ ਦੁੱਖਾਂ ਦਾ ਅੰਤ ਨਹੀਂ ਕਰ ਸਕਦੇ। ਮੈਂ ਸਿਰਫ ਇੱਕ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਇਜਾਜ਼ਤ ਲੈ ਲੈਣੀ ਆ। ਮੈਂ ਪੰਜਾਬ ਸਰਕਾਰ ਦੇ ਸਮਾਜਿਕ ਨਿਆਂ ਔਰ ਸਸ਼ਕਤੀਕਰਨ ਵਿਭਾਗ, ਉਹਦੀ ਰਿਪੋਰਟ ਮੈਂ ਪੜ੍ਹੀ ਔਰ ਉਹਦੀ ਰਿਪੋਰਟ ਦੇ ਵਿੱਚ ਲਿਖਿਆ ਹੋਇਆ ਕਿ ਪੰਜਾਬ ਦੀ ਧਰਤੀ ਤੇ ਭਗਵਾਨ ਵਾਲਮੀਕ ਔਰ ਸਤਿਗੁਰੂ ਰਵਿਦਾਸ ਜੀ ਦੀ ਕੌਮ ਆ ਜਿਹੜੀ, ਇਸ ਕੌਮ ਦੀਆਂ ਸੌ ਚੋਂ ਬਾਹਠ ਔਰਤਾਂ ਵਿੱਚ ਖੂਨ ਦੀ ਕਮੀ ਆ।
ਸੌ ਚੋਂ ਬਾਹਠ ਔਰਤਾਂ ਵਿੱਚ ਖੂਨ ਦੀ ਕਮੀ ਆ ਸਾਡੀਆਂ ਧੀਆਂ ਦੇ, ਸਰਕਾਰੀ ਰਿਪੋਰਟ ਹੈ। ਔਰ ਸੌ ਚੋਂ ਇਕਹੱਤਰ ਬੱਚਿਆਂ ਦੇ ਵਿੱਚ, ਜਿਹੜੇ ਬੱਚੇ ਜਨਮ ਲੈਂਦੇ ਆ, ਉਹਨਾਂ ਦੇ ਵਿੱਚ ਖੂਨ ਦੀ ਕਮੀ ਹੈ। ਔਰ ਮੈਡੀਕਲ ਸਾਇੰਸ ਕਹਿੰਦੀ ਆ ਕਿ ਜਿਸ ਬੱਚੇ ਦੇ ਵਿੱਚ ਖੂਨ ਦੀ ਕਮੀ ਹੁੰਦੀ ਆ, ਉਹਦੇ ਸਰੀਰ ਤੇ ਸਭ ਤੋਂ ਬੁਰਾ ਪ੍ਰਭਾਵ ਉਸ ਬੱਚੇ ਦੇ ਦਿਮਾਗੀ ਵਿਕਾਸ ਦੇ ਉੱਪਰ ਪੈਂਦਾ। ਤੋ ਇਹ ਏਡੀ ਵੱਡੀ ਚੁਣੌਤੀ, ਜਿਸ ਕੌਮ ਦੇ ਬਾਹਠ ਧੀਆਂ 'ਚ ਖੂਨ ਦੀ ਕਮੀ ਹੋਵੇ ਸੌ ਚੋਂ ਔਰ ਇਕਹੱਤਰ ਬੱਚਿਆਂ ਵਿੱਚ ਖੂਨ ਦੀ ਕਮੀ ਹੋਵੇ, ਉਹ ਕੌਮ ਕਿੱਦਾਂ ਸਿਹਤਮੰਦ ਹੋਣ ਦੀ ਕਲਪਨਾ ਕਰ ਸਕਦੀ ਹੈ? ਇਸ ਕਰਕੇ ਅੱਜ ਇੱਥੇ ਵਿਚਾਰਨ ਦੀ ਲੋੜ ਹੈ। ਇਹਦੇ ਲਈ ਕੋਈ ਭਗਵਾਨ ਗੁਨਾਹਗਾਰ ਨਹੀਂ, ਇਹਦੇ ਲਈ ਹੁਕਮਰਾਨ ਗੁਨਾਹਗਾਰ ਹੈ। ਕੁਪੋਸ਼ਣ ਇਹਦੀ ਸਮੱਸਿਆ ਦੀ ਜੜ੍ਹ ਵਾ। ਔਰ ਇਹ ਵੀ ਸਰਕਾਰੀ ਅੰਕੜਾ ਹੈ ਕਿ ਪੰਜਾਬ 'ਚ ਜਦੋਂ ਇੱਕ ਹਜ਼ਾਰ ਬੱਚਾ ਜਨਮ ਲੈਂਦਾ ਹੈ ਤਾਂ ਜਨਰਲ ਵਰਗਾਂ ਦੇ ਸੋਲਾਂ ਬੱਚਿਆਂ ਦੀ ਮੌਤ ਹੁੰਦੀ ਹੈ, ਬੈਕਵਰਡ ਕਲਾਸ ਦੇ ਚੌਵੀ ਬੱਚਿਆਂ ਦੀ ਮੌਤ ਹੁੰਦੀ ਹੈ, ਔਰ ਸਾਡਿਆਂ ਘਰਾਂ 'ਚ ਇੱਕ ਹਜ਼ਾਰ ਬੱਚਾ ਜਨਮ ਲੈਂਦਾ ਤਾਂ ਤੇਤੀ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਅਸੀਂ ਇਹ ਕਹਿੰਦੇ ਕਿ ਜਨਰਲ ਦਾ ਵੀ ਕੋਈ ਨਹੀਂ ਜਾਣਾ ਚਾਹੀਦਾ ਬੱਚਾ, ਬੈਕਵਰਡ ਦਾ ਵੀ ਨਹੀਂ ਜਾਣਾ ਚਾਹੀਦਾ, ਪਰ ਗਰੀਬ ਘਰਾਂ 'ਚ ਇੱਕ ਹਜ਼ਾਰ ਚੋਂ ਤੇਤੀ ਬੱਚਿਆਂ ਦੀ ਮੌਤ। ਔਰ ਪੰਜਾਬ ਦੇ ਵਿੱਚ ਪੈਂਤੀ ਚਾਲੀ ਪਰਸੈਂਟ ਆਬਾਦੀ ਦਲਿਤਾਂ ਦੀ ਤੇ ਜ਼ਮੀਨ ਪੌਣੇ ਛੇ ਪਰਸੈਂਟ। ਇਸ ਕਰਕੇ ਮੈਂ ਅੱਜ ਇਸ ਮੌਕੇ ਤੇ ਕਹਿਣਾ ਚਾਹੂੰਗਾ, ਮੌਜੂਦਾ ਗੱਦੀ ਨਸ਼ੀਨ ਸਤਿਕਾਰਯੋਗ ਸੰਤ ਗਿਰਧਾਰੀ ਨਾਥ ਜੀ, ਜਿਨ੍ਹਾਂ ਦੇ ਯਤਨਾਂ ਸਦਕਾ ਤੁਸੀਂ ਸਤਿਗੁਰੂ ਗਿਆਨਨਾਥ ਜੀ ਨੂੰ ਯਾਦ ਕਰਨੇ ਦੇ ਲਈ ਅੱਜ ਇੱਥੇ ਇਕੱਠੇ ਹੋਏ ਆ, ਉਹਨਾਂ ਦੀ ਕੁਰਬਾਨੀ ਦੇ ਉੱਪਰ ਚਰਚਾ ਕਰਨ ਲਈ ਇਕੱਠੇ ਹੋਏ ਆ। ਮੈਂ ਇਹ ਬੇਨਤੀ ਕਰਨੀ ਚਾਹੂੰਗਾ ਕਿ ਡਾਕਟਰ ਅੰਬੇਡਕਰ ਸਾਹਿਬ ਸਾਨੂੰ ਕਹਿ ਕੇ ਗਏ ਕਿ ਰਾਜ ਸ਼ਕਤੀ ਇੱਕ ਐਸੀ ਚਾਬੀ ਆ ਜਿਹਦੇ ਨਾਲ ਹਰ ਸਮੱਸਿਆ ਦਾ ਤਾਲਾ ਖੁੱਲ੍ਹ ਸਕਦਾ ਹੈ। ਇਸ ਕਰਕੇ ਆਓ, ਅਣਖ, ਸਵੈਮਾਨ, ਬਰਾਬਰੀ ਔਰ ਆਤਮ ਨਿਰਭਰਤਾ ਦੀ ਜ਼ਿੰਦਗੀ ਹਾਸਲ ਕਰਨੇ ਲਈ ਆਪਣੇ ਪੈਰਾਂ ਤੇ ਖੜੇ ਹੋਈਏ, ਆਪਣੇ ਵਿੱਚ ਅਣਖੀ, ਜੁਝਾਰੂ, ਯੋਗ, ਨਾ ਵਿਕਣੇ ਵਾਲੇ, ਟਿਕਣੇ ਵਾਲੇ ਯੋਗ ਲੀਡਰ ਪੈਦਾ ਕਰੀਏ, ਕਿਉਂਕਿ ਜਿਸ ਕੌਮ ਕੋਲ ਯੋਗ ਲੀਡਰ ਹੁੰਦੇ ਆ, ਉਹੀ ਕੌਮ ਆਜ਼ਾਦੀ ਦੀ ਮੰਜ਼ਿਲ ਨੂੰ ਹਾਸਲ ਕਰ ਪਾਉਂਦੀ ਹੈ। ਸੋ ਮੈਂ ਅੱਜ ਦੇ ਇਸ ਮੌਕੇ ਤੇ ਤੁਹਾਨੂੰ ਸਮੂਹ ਸੰਗਤ ਨੂੰ, ਤੁਸੀਂ ਇਕੱਠੇ ਹੋਏ, ਮੇਰੇ ਵੱਲੋਂ ਮੁਬਾਰਕਬਾਦ ਵੀ, ਵਧਾਈ ਵੀ ਔਰ ਮੇਰੇ ਵੱਲੋਂ ਸੱਦਾ ਵੀ ਕਿ ਆਓ ਆਪਾਂ ਸਮਾਜ ਨੂੰ ਚੇਤਨ ਕਰੀਏ, ਜਾਗਰੂਕ ਕਰੀਏ, ਸੰਗਠਿਤ ਕਰੀਏ। ਜਿੱਦਾਂ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਪਰ ਹੋਇਆ, ਕਿ ਪੰਚਾਇਤ ਦਲਿਤਾਂ ਦੀ ਬਣੀ, ਪੰਚਾਇਤ ਪਿੰਡ ਦੀ ਸਰਕਾਰ ਹੁੰਦੀ ਹੈ। ਸਿਰਫ ਗਰੀਬ ਘਰਾਂ ਦੇ ਪਾਣੀ ਦੇ ਨਿਕਾਸ ਦੀ ਮੀਡੀਆ ਨੂੰ ਦਿਖਾਇਆ ਜਾ ਰਿਹਾ ਸੀ, ਚਰਚਾ ਕੀਤੀ ਜਾ ਰਹੀ ਸੀ, ਉਹਨਾਂ ਤੇ ਗੋਲੀ ਚਲਾਈ ਗਈ ਔਰ ਉਸ ਉਹਦਾ ਰੋਹ ਪ੍ਰਗਟ ਕਰਨ ਲਈ ਉਹ ਸੜਕਾਂ ਤੇ ਬੈਠੇ ਔਰ ਸੜਕਾਂ ਤੇ ਬੈਠਿਆਂ ਤੇ ਪੁਲਿਸ ਦਾ ਲਾਠੀ ਚਾਰਜ ਹੋਇਆ। ਅਸੀਂ ਉਸੇ ਦਿਨ ਦੇ ਉੱਥੇ ਲੱਗੇ ਹੋਏ ਆ, ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਲੱਗੀ ਹੋਈ ਆ। ਮੈਂ ਵੀ ਹੁਣ ਸਿੱਧਾ ਉਸੇ ਪਿੰਡ ਦੇ ਵਿੱਚ ਪਹੁੰਚ ਰਿਹਾ ਤਾਂ ਕਿ ਜਿਹੜਾ ਅਨਿਆਂ ਮੌਜੂਦਾ ਸਰਕਾਰ ਨੇ ਸਾਡੇ ਗਰੀਬ ਪਰਿਵਾਰਾਂ ਤੇ, ਸਾਡੀ ਪੰਚਾਇਤ ਤੇ ਕੀਤਾ, ਤੋ ਅਸੀਂ ਪੂਰਾ ਪੰਜਾਬ ਬਹੁਜਨ ਸਮਾਜ ਪਾਰਟੀ ਦੀ ਤਾਕਤ ਉਹਨਾਂ ਦੀ ਪਿੱਠ ਤੇ ਖੜੀ ਕਰੀਏ। ਤੋ ਅੱਜ ਅਸੀਂ ਇੱਥੇ ਸੀਸ ਝੁਕਾ ਕੇ ਆਸ਼ੀਰਵਾਦ ਲੈਣ ਦੇ ਲਈ ਆਏ ਆ ਤਾਂ ਕਿ ਅਸੀਂ ਸਾਰੀਆਂ ਦੁਖੀ ਕੌਮਾਂ ਨੂੰ ਇਕਜੁੱਟ ਕਰਕੇ ਅਸੀਂ ਦੁੱਖਾਂ ਦਾ ਅੰਤ ਕਰਨ ਲਈ ਦੋ ਹਜ਼ਾਰ ਸਤਾਈ ਦੀ ਤਿਆਰੀ ਕਰੀਏ। ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਵਾਲਮੀਕ ਜੀ ਦੀ, ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਕਾਂਸ਼ੀ ਰਾਮ ਜੀ ਦੀ ਜੈ। ਧੰਨਵਾਦ, ਸ਼ੁਕਰੀਆ, ਪ੍ਰਬੰਧਕਾਂ ਦਾ ਵੀ ਧੰਨਵਾਦ।